ਇਹ ਹੈ BJP ਦਾ ਵੱਡਾ ਆਗੂ ਜੋ ਵਿਦੇਸ਼ਾਂ ਦੇ ਵਿੱਚ ਆਪਣੀ ਡਿਊਟੀ ਨਿਭਾ ਚੁੱਕਾ ਹੈ ਤੇ ਸਾਡੇ ਤਿੱਖੇ ਸਵਾਲਾਂ ਤੋਂ ਭੱਜਦਾ ਹੋਇਆ ਨਜ਼ਰ ਆ ਰਿਹਾ। ਕਿਸਾਨਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਇਸ ਦੇ ਕੋਲ ਨਹੀਂ ਹੈ। ਇਹ ਗੱਲਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੇ ਵੱਲੋਂ ਉਸ ਵੇਲੇ ਆਖੀਆਂ ਗਈਆਂ ਜਦੋਂ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਕਿਸਾਨੀ ਝੰਡੇ ਲੈ ਕੇ BJP ਦੇ ਉਮੀਦਵਾਰ ਤਰਨਜੀਤ ਸੰਧੂ ਦਾ ਵਿਰੋਧ ਕਰਨ ਦੇ ਲਈ ਪਹੁੰਚੇ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਪੁਲਿਸ ਮੁਲਾਜ਼ਮ ਵੀ ਤਾਇਨਾਤ ਨਜ਼ਰ ਆਏ। ਉਹਨਾਂ ਕਿਹਾ ਕਿ ਲੰਬੇ ਸਮੇਂ ਤੋਂ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਅਸੀਂ ਡਟੇ ਹੋਏ ਹਾਂ, ਸਾਨੂੰ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ। ਸਾਡਾ ਕੀ ਕਸੂਰ ਆ ਕਿ ਸਾਡੇ ਨੌਜਵਾਨ ਸ਼ੁਭਕਰਨ ਸਿੰਘ ਨੂੰ ਬਾਰਡਰ ਤੇ ਸ਼ਹੀਦ ਕਰ ਦਿੱਤਾ ਗਿਆ।
ਦੇਖੋ, ਤਰਨਜੀਤ ਸਿੰਘ ਸੰਧੂ ਸਾਹਿਬ ਜਿਹੜੇ ਸਾਡੇ ਇੱਥੇ ਉਮੀਦਵਾਰ ਆ ਭਾਜਪਾ ਦੇ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ, ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ। ਔਰ ਫਿਰ ਅਸੀਂ ਕਿਹਾ ਫਿਰ ਵੀ ਅਸੀਂ ਵਿਰੋਧ ਕਰਾਂਗੇ, ਤੇ ਇੱਥੋਂ ਤੱਕ ਆਏ ਆ, ਲਾਗੇ ਆ ਪੈਲਸ ਹੈਗਾ ਵਾ। ਤੋਂ ਭਾਜਪਾ ਦੀ ਸਰਕਾਰ ਜਿਹੜੀ ਆ, ਜਿਹੜੇ ਉਹਦੇ ਉਮੀਦਵਾਰ ਆ, ਸਾਡੇ ਦਾ ਸਵਾਲ ਆ ਵੀ ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ? ਤੁਸੀਂ ਲਿਖ ਕੇ ਘੱਲਿਆ ਸੀਗਾ, ਤੁਹਾਡੀ ਆਪ ਦੀ ਸੀਗੀ ਵੀ MSP guarantee ਕਾਨੂੰਨ ਬਣਾ ਕੇ ਦਵਾਂਗੇ। ਬਿਜਲੀ ਸੋਧ ਬਿੱਲ ਉਦੋਂ ਸੀਗਾ, ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂ, ਤੁਸੀਂ ਹੁਣ ਬਿਜਲੀ ਬਿੱਲ 2023 ਚ ਵੀ ਬਣਾ ਕੇ ਰੱਖ ਲਿਆ ਹੈਗਾ ਵਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ, ਖੇਤੀ ਨੂੰ ਬਾਹਰ ਕੱਢਣਾ ਸੀਗਾ, ਉਹ ਤੇ ਤੁਹਾਡੇ ਕਮਿਟਮੈਂਟ ਪੂਰੀ ਨਹੀਂ। ਸਾਰੇ ਦੇਸ਼ ਦੇ ਕੇਸ ਵਾਪਸ ਲੈਣੇ ਸੀਗੇ, ਉਹਦਾ ਕੋਈ ਨਹੀਂ। ਆ ਹੁਣ ਹੁਣ ਜਿਹੜਾ ਆਪਾਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ, ਉਹਦੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ? ਸਾਡਾ ਕਸੂਰ ਕੀ ਸੀ? ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਕਿਉਂ ਨਹੀਂ ਜਾਣ ਦਿੱਤਾ ਗਿਆ? ਸਾਡਾ ਉਹਦੇ ਤੇ ਕੀ ਕਸੂਰ ਸੀਗਾ? ਜਾਂ ਅਜੇ ਵੀ ਸਾਨੂੰ ਹਰਿਆਣੇ ਦੀਆਂ ਸੜਕਾਂ ਤੇ ਬਹਾਲਿਆ ਗਿਆ, ਸਾਡਾ ਕੀ ਕਸੂਰ ਸੀਗਾ? ਯਾਨੀ ਇਸ ਕਰਕੇ ਸੀਗਾ ਇਹਨਾਂ ਮੰਗਾਂ ਨੂੰ। ਔਰ ਭਾਰਤ WTO ਤੋਂ ਬਾਹਰ ਸਰਕਾਰ ਇੰਨੇ ਘਬਰਾਏ ਹੋਏ ਨੇ, ਇੱਕ IAS ਅਫਸਰ ਤੋਂ ਵੀ ਉੱਚਾ ਅਹੁਦਾ ਉਹਨਾਂ ਦਾ ਹੈਗਾ, ਉਹ ਫੋਰਨ ਜਿਹੜੇ ਅੰਬੈਸਡਰ ਰਹੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਹੁਣ ਕੱਲ ਨੂੰ MP ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ ਜਾਂ ਭਾਜਪਾ ਕੀ ਸਵਾਰੂਗੀ, ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ? ਸੋ ਅਸੀਂ ਪੁਰਅਮਨ ਢੰਗ ਨਾਲ ਉਹਨਾਂ ਨੂੰ ਕਿਹਾ ਵੀ ਅਸੀਂ ਬੰਦੇ 5, 7, 10 ਆ ਜਾਂਦੇ ਆ, ਤੁਸੀਂ ਤੁਹਾਡੇ ਅਗਾੜੀ ਸਵਾਲ ਰੱਖਦੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਪਰ ਉਹ ਭੱਜ ਨਿਕਲੇ। ਬਾਕੀ ਅਸੀਂ ਉਹਨੂੰ ਵੀਡੀਓ, ਅਸੀਂ ਕਹਿੰਦੇ ਜੀ ਵੀ ਬਗੈਰ ਵੀਡੀਓ ਨਹੀਂ ਬਣਨ ਦੇਣੀ, ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੋਇਆ ਕਿ ਫੋਟੋ ਖਿੱਚ ਕੇ ਲੈ ਜਾਓ, ਜਦੋਂ ਪਬਲਿਕ 'ਚ ਨਹੀਂ ਜਾਣਾ ਵੀ ਸਾਡਾ ਨੁਮਾਇੰਦਾ ਜਾਂ ਭਾਜਪਾ ਦਾ ਇਸ ਸਵਾਲਾਂ ਤੇ ਕੀ ਸਟੈਂਡ ਹੈਗਾ, ਉਹਦਾ ਫਾਇਦਾ ਕੀ ਹੈਗਾ? ਉਹ ਇਸ ਕਰਕੇ ਦੂਸਰਾ ਮੈਨੂੰ ਲੱਗਦਾ ਵੀ ਹੁਣ ਜਿਹੜੀ ਪੰਜਾਬ ਪੁਲਿਸ ਆ, ਉਹਦੇ ਜਿਹੜਾ ਮੇਨ ਹੈੱਡਕੁਆਟਰ ਹੈ ਚੰਡੀਗੜ੍ਹ, ਉੱਤੇ ਭਾਜਪਾ ਦਾ ਝੰਡਾ ਲੱਗਣ ਵਾਲਾ, ਉਹਦਾ ਇਹਦਾ ਭਗਵਾਕਰਨ ਹੋ ਗਿਆ ਵਾ, ਬਾਕੀ ਤੇ ਸਾਰਾ ਕੁਝ ਪੂਰਾ ਪੂਰਾ ਚੱਲ ਰਿਹਾ। ਔਰ ਭਗਵੰਤ ਮਾਨ ਦੀ ਸਰਕਾਰ ਬੀ ਟੀਮ ਵਜੋਂ ਭਾਜਪਾ ਦੇ ਕੰਮ ਕਰ ਰਹੀ ਹੈਗੀ ਆ। ਔਰ ਹੁਣ ਪੁਲਿਸ ਦੇ ਵਿੱਚ ਅਫਸਰ ਇਹੋ ਜਿਹੇ ਆਉਣਗੇ ਜਿਹੜੇ ਟੀਵੀ ਚੈਨਲਾਂ ਤੇ ਜਾ ਕੇ ਭਾਜਪਾ ਦਾ ਪ੍ਰਵਕਤਾ ਬਣ ਕੇ ਸਫਾਈਆਂ ਦੇਣਗੇ, ਜੋ ਅਸੀਂ ਦੇਖ ਰਹੇ ਹੈਗੇ। ਤੇ ਇਹ ਜਮਹੂਰੀਅਤ ਦਾ ਗਲਾ ਘੁੱਟਣ ਵਾਲੀ ਗੱਲ ਆ ਜੋ ਅਸੀਂ ਦੇਖ ਰਹੇ ਸੀ। ਅੱਜ ਤਾਂ ਹੀ ਅਪੀਲ ਕੀਤੀ ਸੀ ਵੀ ਅੱਜ ਵੋਟ ਜਾਂ ਪਾਉਣ ਤੋਂ ਪਹਿਲਾਂ ਭਾਜਪਾ ਦਾ ਅਸਲ ਰੂਪ ਦੇਖ ਲਿਓ, ਪਾਇਓ ਜਿੱਥੇ ਮਰਜ਼ੀ, ਵੀ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਕੀ ਕੀਤਾ ਜਾ ਰਿਹਾ, ਕਿਵੇਂ ਧੱਕਾ ਕੀਤਾ ਜਾ ਰਿਹਾ। ਰੁਜ਼ਗਾਰ ਤੇ 200 ਦਿਨ ਨਰੇਗਾ ਮੰਗੀ ਸੀ, 700 ਰੁਪਇਆ ਦਿਹਾੜੀ ਮੰਗੀ ਸੀ, ਉਹਦਾ ਵੀ ਕੁਝ ਨਹੀਂ ਕੀਤਾ। ਸੋ ਅੱਜ ਦਾ ਪ੍ਰੋਗਰਾਮ ਸੀ, ਅਸੀਂ ਪੀਸਫੁਲੀ ਢੰਗ ਨਾਲ ਆਪਣਾ ਕਰ ਰਹੇ ਹੈਗੇ ਹਾਂ।
ਸਰ, ਜਿਹੜੇ ਪ੍ਰਧਾਨ ਜੀ ਦਾ ਇਸ ਵੇਲੇ ਪੁਲਿਸ ਫੋਰਸ ਲਾਈ ਗਈ ਹੈ, ਕੀ ਲੱਗਦਾ ਕਿ ਡਰ ਹੈ?
ਹਾਂ ਦੇਖੋ, ਮੈਂ ਕਿਹਾ ਪੁਲਿਸ ਫੋਰਸ ਲੱਗੇ, ਸਾਡਾ ਤਾਂ ਡਰ ਕੋਈ ਨਹੀਂ। ਜਾਂ ਤਾਂ ਸਾਡਾ ਪ੍ਰੋਗਰਾਮ ਉਹਨਾਂ ਦੀ ਰੈਲੀ ਜਾ ਕੇ ਖੱਲੜ ਪਾਉਣਾ। ਅਸੀਂ ਤਾਂ ਕਿਹਾ ਵੀ ਜਾਂ ਤਾਂ ਸਾਨੂੰ ਕਾਲੇ ਝੰਡੇ ਵਿਖਾ ਲੈਣ ਦਿਓ, ਸਾਈਡਾਂ ਤੇ ਖੜੇ ਕਰ ਲਓ, ਜਾਂ ਸਾਨੂੰ ਸਵਾਲ ਜਵਾਬ ਕਰਨ ਦਿਓ। ਤਾਂ ਫੋਰਸ ਜਿਹੜੀ ਆ ਇਲੈਕਸ਼ਨ ਕਮਿਸ਼ਨ ਇਸ ਵੇਲੇ ਬਿਲਕੁਲ ਭਾਜਪਾ ਦਾ, ਔਰ ਅਫਸਰ ਪੂਰੇ ਡਰੇ ਪਏ ਆ, ਪਤਾ ਨਹੀਂ ਉਹਨੇ ਕਿੱਥੇ ਟੰਗ ਦੇਣਾ ਵਾ। ਤੇ ਕੱਲੀ ਸਿਕਿਉਰਿਟੀ ਭਾਜਪਾ ਨੂੰ ਚਾਹੀਦੀ ਆ, ਬਾਕੀ ਦੇਸ਼ ਦੇ ਕਿਸੇ ਨਾਗਰਿਕ ਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ। ਪੰਜਾਬ 'ਚ ਨਸ਼ਾ ਆਮ ਵਿਕ ਰਿਹਾ, ਪੰਜਾਬ 'ਚ ਕਤਲੋਗਾਰਤ ਰੋਜ਼ ਹੋ ਰਹੀ ਆ, ਉਹਦੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ। ਪਿੰਡ 'ਚ ਕਤਲ ਹੋ ਜਾਂਦਾ ਤੇ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ, ਸਿਕਿਉਰਿਟੀ ਸਿਰਫ ਭਾਜਪਾ ਦੇ ਲੀਡਰਾਂ ਨੂੰ ਚਾਹੀਦੀ ਆ।
ਕੱਲ ਵੀ ਧਰਨਾ ਦਿੱਤਾ ਗਿਆ ਸੀ ਐਸਐਸਪੀ ਆਫਿਸ ਦੇ ਬਾਹਰ, ਉਹਦਾ ਕੀ ਬਣਿਆ?
ਹਾਂਜੀ, ਉਹਦਾ ਦੋਸ਼ੀਆਂ ਨੂੰ ਉਹ ਕਹਿੰਦੇ ਵੀ ਦੋਸ਼ੀਆਂ ਖਿਲਾਫ ਜਿੰਨਾ ਕਿਸਾਨਾਂ ਦੇ ਵੱਟੇ ਚਲਾਏ ਉਹਨਾਂ ਖਿਲਾਫ ਪਰਚਾ ਦਰਜ ਕਰਦੇ ਨੇ, ਅੱਗੇ ਇਨਕੁਆਇਰੀ ਕਰ ਲੈਂਦੇ ਆ।
ਦੱਸਦੇ ਕਿ ਅੰਮ੍ਰਿਤਸਰ ਤੋਂ BJP party ਦੇ ਵੱਲੋਂ ਤਰਨਜੀਤ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਅੱਜ ਜਦੋਂ ਉਹ ਹਲਕਾ ਮਜੀਠਾ ਦੇ ਵਿੱਚ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਨੂੰ ਕਿਸਾਨਾਂ ਦੇ ਇਸ ਵਿਰੋਧ ਦਾ ਸਾਹਮਣਾ ਕਰਨਾ ਪਿਆ।